ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਅੱਜ ਤੁਹਾਡੇ ਨਾਲ ਮਿਲਾਵਾਂਗੇ ਇੱਕ ਫੌਜ ਤੋਂ ਰਿਟਾਇਰ ਹੋਏ ਅ, ਜਵਾਨ ਦੇ ਨਾਲ। ਉੱਨੀ ਸੌ ਚੁਰਾਸੀ ਦਾ ਜੋ ਘਟਨਾਕ੍ਰਮ ਹੋਇਆ, ਉਦੋਂ ਆਰਮੀ ਦੇ ਵਿੱਚ ਇਹਦਾ ਕੀ ਅਸਰ ਹੋਇਆ, ਤੇ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਅ, ਕੀ ਸ਼ੁਭ ਨਾਮ ਹੈ ਸਰ ਆਪਣਾ?
ਕੁਲਵੰਤ ਸਿੰਘ ਜੀ।
ਔਰ ਪਿੰਡ ਕਿਹੜਾ ਹੈਗਾ ਹੈ?
ਪਿੰਡ ਅਲੀਕਾ ਜੀ।
ਅੱਛਾ, ਅ, ਕੁਲਵੰਤ ਜੀ, ਅ, ਕਦੋਂ ਭਰਤੀ ਕਦੋਂ ਹੋਏ ਸੀਗੇ ਤੁਸੀਂ?
ਮੈਂ ਜੀ ਉੱਨੀ ਸੌ ਤਿਰਾਸੀ ਨੂੰ ਗਿਆਰ੍ਹਵੇਂ ਮਹੀਨੇ ਦੀ ਇੱਕੀ ਤਰੀਕ ਦਾ ਮੇਰਾ ਭਰਤੀ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਅ, ਤੁਹਾਡੇ ਭਰਤੀ ਹੋਣ ਤੋਂ ਥੋੜ੍ਹੇ ਸਮੇਂ ਬਾਅਦ ਹੀ ਜਿਹੜਾ ਹੈਗਾ ਹੈ, ਅ, ਮਾਹੌਲ ਖਰਾਬ ਹੋ ਗਿਆ ਪੰਜਾਬ ਦੇ ਵਿੱਚ।
ਹਾਂਜੀ ਹਾਂ।
ਠੀਕ ਹੈ, ਤਾਂ ਉਹਦਾ ਕੀ ਅਸਰ ਹੋਇਆ ਤੁਹਾਡਾ ਉੱਥੇ ਅ, ਜੇ ਆਪਾਂ ਕਹੀਏ ਆਰਮੀ ਦੇ ਵਿੱਚ?
ਉਹਦੀ ਜਦੋਂ ਗੌਰਮੈਂਟ ਨੇ ਸਾਡੀਆਂ ਛੁੱਟੀਆਂ ਬੰਦ ਕਰਤੀਆਂ ਜੀ, ਤੇ ਜਿਹੜੇ ਪੁਰਾਣੇ ਬੰਦੇ ਸੀ ਜੀ, ਜਿਨ੍ਹਾਂ ਦੀ ਜ਼ਿਆਦਾ ਸਰਵਿਸ ਸੀਗੀ, ਉਹ ਬੰਦੇ ਜਦੋਂ ਬਹੁਤ ਜ਼ੋਰ ਪਾ ਕੇ ਆਪਦਾ ਛੁੱਟੀ ਆਏ ਜੀ ਪਿੰਡਾਂ 'ਚ, ਤੇ ਉਹਨਾਂ ਨੇ ਇੱਥੇ ਪਿੰਡਾਂ ਦਾ ਮਾਹੌਲ ਦੇਖਿਆ ਵੀ ਜਿਹੜੇ ਬੰਦੇ ਦੀ ਕੋਈ ਗਲਤੀ ਨਹੀਂ ਜੀ, ਮੰਨ ਲਓ ਉਹਨੂੰ ਵੀ ਚੱਕ ਕੇ ਲੈ ਗਏ, ਇਹ ਅੱਤਵਾਦੀ ਆ, ਉਹਨੂੰ ਮਾਰਤਾ ਜਾਂ ਕਿਸੇ ਨੂੰ ਆ ਲਿਆ ਕੇ ਜੇਲ੍ਹ 'ਚ ਸੁੱਟਤਾ ਜੀ।
ਹੂੰ। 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 ਹੂੰ।
ਉਹ ਬੰਦੇ ਜਦੋਂ ਵਾਪਸ ਗਏ ਜੀ, ਤੇ ਉਹਨਾਂ ਨੇ ਜਾ ਕੇ ਉੱਥੇ ਆਰਮੀ 'ਚ ਇਹ ਗੱਲ ਕੀਤੀ ਵੀ ਜਿਨ੍ਹਾਂ ਦੀ ਕੋਈ ਗਲਤੀ ਨਹੀਂ, ਗੌਰਮੈਂਟ ਉਹਨਾਂ ਨਾਲ ਵੀ ਧੱਕਾ ਕਰੀ ਜਾਂਦੀ ਹੈ ਪੰਜਾਬ 'ਚ।
ਹੂੰ। ਹੂੰ।
ਤੇ ਇਹਦੇ ਕਾਰਨ ਹੀ ਆਪਣੀਆਂ ਇਹਨਾਂ ਨੇ ਛੁੱਟੀਆਂ ਬੰਦ ਕਰ ਰੱਖੀਆਂ।
ਅੱਛਾ।
ਜਦੋਂ ਉਹ ਮਾਹੌਲ ਸਾਰਿਆਂ ਨੂੰ ਪਤਾ ਲੱਗਿਆ ਜੀ, ਚਿੱਠੀ ਵੀ ਲੇਟ ਜਾਣੀ ਜੀ, ਟੈਲੀਫੋਨ ਦੀ ਉਦੋਂ ਕੋਈ ਸੁਵਿਧਾ ਹੈ ਨਹੀਂ ਸੀ ਆਪਣੇ ਕੋਲੇ।
ਹੂੰ। ਹੂੰ ਹੂੰ ਹੂੰ।
ਉਹ ਕਹਿੰਦੇ ਵੀ ਆਪਣੇ ਇਸ ਚੀਜ਼ ਦਾ ਧਰਮ ਤੇ ਅਸਰ ਪਈ ਜਾਂਦਾ, ਆਪਣੇ ਨੂੰ ਸਿੱਖਾਂ ਸਿੱਖਾਂ ਤੇ ਇਹ ਚੀਜ਼ ਆ, ਬਾਕੀ ਕਿਸੇ ਵਾਸਤੇ ਚੀਜ਼ ਨਹੀਂ ਕਰਦੇ।
ਹੂੰ। ਹੂੰ।
ਫਿਰ ਉਹਨਾਂ ਨੇ ਜਦੋਂ ਜਾ ਕੇ ਇਹ ਗੱਲਾਂ ਦੱਸੀਆਂ ਜੀ, ਤੇ ਲੋਕਾਂ ਦਾ ਮਨ ਇਹ ਬਣ ਗਿਆ ਵੀ ਆਪਾਂ ਨਹੀਂ, ਵੀ ਆਪਾਂ ਨੌਕਰੀ ਕਰਨ ਦਾ ਕੋਈ ਆਪਾਂ ਨੂੰ ਫਾਇਦਾ ਹੀ ਨਹੀਂ ਫਿਰ, ਜਦੋਂ ਆਪਣਾ ਮਾਂ ਪਿਓ ਵੀ ਮਾਰਿਆ ਗਿਆ ਜਾਂ ਆਪਣਾ ਭੈਣ ਭਰਾ ਹੀ ਨਾ ਰਿਹਾ, ਤਾਂ ਆਪਾਂ ਨੂੰ ਫਿਰ ਨੌਕਰੀ ਕਿਹਦੇ ਵਾਸਤੇ ਕਰਾਂਗੇ?
ਹੂੰ। ਹੂੰ। ਹੂੰ।
ਫਿਰ ਉਹਨਾਂ ਨੇ ਜੀ ਆਪਦਾ ਰਾਏ ਮਸ਼ਵਰਾ ਕਰਕੇ ਤੇ ਐਤਵਾਰ ਨੂੰ ਜੀ ਗੁਰਦੁਆਰੇ 'ਚ ਪ੍ਰੋਗਰਾਮ ਸੀ ਉੱਥੇ।
ਹੂੰ।
ਉੱਥੇ ਜਦੋਂ ਅਫਸਰ ਆਏ, ਸਾਡੇ ਅਫਸਰਾਂ ਨੇ ਦੱਸਿਆ ਵੀ ਕੋਈ ਮਾਹੌਲ ਨਹੀਂ ਖਰਾਬ, ਕੋਈ ਕੁਛ ਨਹੀਂ ਉੱਥੇ ਹੋਇਆ, ਤੁਹਾਨੂੰ ਇਹ ਵੀ ਗਲਤ ਆ, ਥੋੜ੍ਹੇ ਦਿਨਾਂ 'ਚ ਤੁਹਾਡੀਆਂ ਛੁੱਟੀਆਂ ਖੁੱਲ੍ਹ ਜਾਣਗੀਆਂ, ਤੁਸੀਂ ਜਾ ਕੇ ਆਪਦੇ ਮਾਂ ਬਾਪ ਨੂੰ ਮਿਲ ਸਕਦੇ ਹੋ।
ਹੂੰ।
ਤਾਂ ਉਹ ਜਦੋਂ ਅਫਸਰ ਚਲੇ ਗਏ, ਉਹਨਾਂ ਨੇ ਬਾਅਦ ਦੱਸਿਆ ਵੀ ਇਹ ਜਿਹੜੇ ਆਪ ਨੂੰ ਆਖੀ ਜਾਂਦੇ ਕੋਈ ਗ- ਨਹੀਂ, ਅਸੀਂ ਤਾਂ ਵੀ ਆਪਣੀ ਕੌਮ ਵਾਸਤੇ ਅਸੀਂ ਤਾਂ ਅੱਜ ਜਾਵਾਂਗੇ, ਜੇ ਕਿਸੇ ਨੇ ਜਾਣਾ ਸਾਡੇ ਨਾਲ ਚੱਲ ਵੜਿਓ, ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿੰਦੇ ਵੀ ਤੁਸੀਂ ਚੱਲੋ ਜੀ।
ਹੂੰ। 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 ਹੂੰ।
ਤਾਂ ਜੀ ਜਦੋਂ ਉਹਨਾਂ ਨੇ ਇਹ ਗੱਲ ਕਹਿਤੀ, ਤੇ ਜਿਹੜੇ ਨਵੇਂ ਬੰਦੇ ਸੀ ਜੀ, ਉਹ ਤਾਂ ਬੰਦਿਆਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ ਕੀ ਬਣ ਜੂ ਸਾਡੇ ਨਾਲ।
ਹੂੰ। ਹੂੰ।
ਉਹਨਾਂ ਦੇ ਕਹੇ ਮੁਤਾਬਕ ਜੀ ਅਸੀਂ ਸਾਰੇ ਆਖੇ ਵੀ ਅਸੀਂ ਤੁਹਾਡੇ, ਜੇ ਤੁਸੀਂ ਜਾਓਗੇ ਪੰਜਾਬ 'ਚ ਤੇ ਅਸੀਂ ਸਾਨੂੰ ਵੀ ਲੈ ਚੱਲਿਓ ਨਾਲ, ਅਸੀਂ ਚੱਲਾਂਗੇ ਤੁਹਾਡੇ ਨਾਲ।
ਹੂੰ।
ਹੋਰ ਵੀ ਕਈ ਯੂਨਿਟਾਂ ਜੀ ਇਹ ਮੈਸੇਜ ਆ ਵੜਿਆ ਵੀ ਇਹ ਪੰਜਾਬ 'ਚ ਆਹ ਗੱਲ ਬਣੀ ਜਾਂਦੀ ਆ।
ਹੂੰ। ਅੱਛਾ।
ਉੱਥੋਂ ਜਦੋਂ ਅਸੀਂ ਇਕੱਠੇ ਹੋਣ ਲੱਗੇ, ਉਹਨਾਂ ਨੇ ਇੱਕ ਥਾਂ ਇਕੱਠੇ ਗਰਾਊਂਡ 'ਚ ਇਕੱਠੇ ਕਰਤੇ, ਗੱਡੀਆਂ ਉਹਨਾਂ ਨੇ ਮੰਨ ਲਓ ਉੱਥੇ ਸਿਵਲ ਚੋਂ ਗੱਡੀਆਂ ਮੰਗਵਾ ਲਈਆਂ ਜੀ, ਕੁਛ ਫੌਜ ਦੀਆਂ ਗੱਡੀਆਂ ਸੀ।
ਹੂੰ। ਹੂੰ। ਅੱਛਾ।
ਜਦੋਂ ਅਸੀਂ ਤੁਰਨ ਲੱਗੇ ਤੇ ਜਿਹੜਾ ਉੱਥੇ ਸੈਂਟਰ ਕਮਾਂਡਰ ਸੀ ਸਾਡਾ, ਉਹ ਬੰਦਾ ਕਹਿੰਦਾ ਵੀ ਦੇਖੋ ਤੁਸੀਂ ਜਾ ਤਾਂ ਬ- ਤੁਰ ਤਾਂ ਪਏ, ਪਰ ਤੁਸੀਂ ਪੰਜਾਬ 'ਚ ਪਹੁੰਚ ਨਹੀਂ ਸਕਦੇ, ਇੱਥੋਂ ਬਹੁਤ ਦੂਰ ਜ਼ਿਆਦਾ ਪੰਜਾਬ ਆ, ਆਪਾਂ ਬਿਹਾਰ 'ਚ ਬੈਠੇ ਹਾਂ, ਉਹ ਇੰਨੀ ਦੂਰ ਪੰਜਾਬ 'ਚ।
ਹੂੰ। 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 ਹੂੰ।
ਤੇ ਜੇ ਨਾ ਹੀ ਮੈਂ ਤੁਹਾਨੂੰ ਇੱਥੋਂ ਜਾਣ ਦੇਵਾਂ।
ਹੂੰ।
ਜਿਹੜੇ ਪੁਰਾਣੇ ਬੰਦੇ ਸੀ ਉਹ ਕਹਿੰਦੇ ਵੀ ਜੀ ਤੁਸੀਂ ਸਾਨੂੰ ਰੋਕ ਤਾਂ ਸਕਦੇ ਨਹੀਂ, ਅਸੀਂ ਤਾਂ ਹੁਣ ਜਾਣ ਦਾ ਆਪਦਾ ਸਲਾਹ ਬਣਾ ਲਈ ਆ, ਅਸੀਂ ਤਾਂ ਆਪਦੀ ਕੌਮ ਵਾਸਤੇ ਜਾਵਾਂਗੇ ਜੀ।
ਹੂੰ।
ਤੇ ਜਦੋਂ ਉਹਨੇ ਨਹੀਂ ਆਉਣ ਦਿੱਤਾ ਜੀ, ਉਹਨਾਂ ਚੋਂ ਇੱਕ ਬੰਦੇ ਨੇ ਕਿਸੇ ਨੇ ਜੀ ਤੇ ਉਹ ਬੰਦੇ ਨੂੰ ਜੀ ਗੋਲੀ ਮਾਰਤੀ।
ਹੂੰ। ਹੂੰ ਹੂੰ ਅੱਛਾ।
ਜਦੋਂ ਗੋਲੀ ਮਾਰਤੀ ਜੀ, ਮਾਹੌਲ ਉਦੋਂ ਵੀ ਜ਼ਿਆਦਾ ਤਣਾਅਪੂਰਨ ਹੋ ਗਿਆ। ਜਦੋਂ ਉੱਥੇ ਗੋਲੀ ਮਾਰਤੀ ਜੀ ਤੇ ਮਾਹੌਲ ਤਣਾਅਪੂਰਨ ਹੋ ਗਿਆ।
ਜੀ
ਜਿਹੜੇ ਨਵੇਂ ਬੰਦੇ ਸੀ ਉਹ ਡਰ ਗਏ ਵੀ ਇਹ ਤਾਂ ਆਹ ਗੱਲ ਅਫਸਰ ਨੂੰ ਮਾਰਤਾ ਇੱਥੇ ਤੇ ਹੁਣ ਤਾਂ ਆਪਾਂ ਕਿੱਧਰ ਨੂੰ ਜਾਵਾਂਗੇ।
ਹੂੰ।
ਅਸੀਂ ਉੱਥੋਂ ਜੀ ਸਿਵਲ, ਕੁਛ ਸਾਡੇ ਕੋਲ ਸਿਵਲ ਗੱਡੀਆਂ ਸੀਗੀਆਂ, ਕੁਛ ਜਿਹੜੀਆਂ ਫੌਜ ਦੀਆਂ ਗੱਡੀਆਂ ਸੀ, ਉਹ ਲੈ ਕੇ ਜੀ ਉੱਥੋਂ ਅਸੀਂ ਤੁਰ ਪਏ।
ਹੂੰ। ਹੂੰ।
ਇੱਕ ਦਿਨ ਜੀ।
ਨਾਲ ਅਸਲਾ ਉਸਲਾ ਵੀ ਸੀ?
ਹਾਂਜੀ, ਅਸਲਾ ਅਮਨੀਸ਼ਨ ਲੈ ਕੇ ਜਿਹੜਾ ਸਾਨੂੰ ਉਹਨਾਂ ਨੇ ਦਿੱਤਾ ਜੀ, ਉਹ ਲੈ ਕੇ ਤੁਰ ਪਏ ਜੀ ਅਸੀਂ।
ਜਿਹੜਾ ਤੁਹਾਨੂੰ ਅਲਾਟ ਕੀਤਾ ਹੋਇਆ ਸੀ?
ਹਾਂਜੀ।
ਹੂੰ।
ਜਦੋਂ ਅਸੀਂ ਉੱਥੋਂ ਤੁਰ ਪਏ ਜੀ, ਇੱਕ ਦਿਨ ਤੁਰੇ ਆਏ, ਅਗਲੀ ਰਾਤ ਪੈ ਗਈ।
ਹੂੰ। ਹੂੰ।
ਅਸੀਂ ਜੀ ਕਾਨਪੁਰ ਕੋਲੇ ਜਦੋਂ ਪਹੁੰਚੇ ਤੇ ਉੱਥੇ ਸਾਨੂੰ ਅੱਗੋਂ ਟਰੱਕਾਂ ਵਾਲਿਆਂ ਨੇ, ਸਿਵਲ ਵਾਲੇ ਬੰਦਿਆਂ ਨੇ ਦੱਸਿਆ ਵੀ ਅੱਗੇ ਫੌਜ ਲੱਗੀ ਹੋਈ ਆ ਤੇ ਵੀ ਅੱਗੋਂ ਵੀ ਫੌਜ ਆਈ ਜਾਂਦੀ, ਤੁਹਾਨੂੰ ਰੋਕਣ ਵਾਸਤੇ ਆਉਂਦੀ ਜਾਂ ਕਾਹਦੇ ਵਾਸਤੇ ਆਉਂਦੀ ਆ।
ਹੂੰ। ਹੂੰ।
ਤੇ ਜਿਹੜੇ ਸਾਡੇ ਪੁਰਾਣੇ ਬੰਦੇ ਸੀ ਉਹ ਕਹਿੰਦੇ ਜੀ ਜੇ ਰੋਕੂਗੀ ਤੇ ਚਲੋ ਅਸੀਂ ਦੇਖਾਂਗੇ ਤੇ ਅਸੀਂ ਚੱਲਦੇ ਹਾਂ।
ਹੂੰ।
ਉੱਥੇ ਜੀ ਗੰਗਾ ਦਾ ਪੁਲ ਆਉਂਦਾ ਸੀ ਤੇ ਉਹਦੇ ਉੱਤੇ ਉਹਨਾਂ ਨੇ ਸਾਨੂੰ ਘੇਰਾ ਪਾਉਣ ਲੱਗ ਗਏ ਜੀ।
ਅੱਛਾ।
ਜਦੋਂ ਘੇਰਾ ਪਾਉਣ ਲੱਗ ਗਏ ਜੀ ਤੇ ਦੋਨੇ ਪਾਸਿਆਂ ਤੋਂ ਫਾਇਰਿੰਗ ਸ਼ੁਰੂ ਹੋ ਗਈ। ਉਹ ਵੀ ਕਰਨ ਲੱਗ ਗਏ, ਸਾਡੇ ਵਾਲੇ ਪਾਰਟੀ ਨੇ ਵੀ ਜੀ ਉੱਥੇ ਫਾਇਰਿੰਗ ਕੀਤੀ।
ਹੂੰ।
ਬਾਰਾਂ ਤੇਰਾਂ ਸੌ ਬੰਦਾ ਜੀ ਉੱਥੇ ਸਾਡੇ ਨਾਲ ਦੇ ਜਿਹੜੇ ਨਵੇਂ ਮੁੰਡੇ ਸੀ ਵਿੱਚੋਂ, ਉਹ ਕੈਜੂਅਲਟੀ ਹੋ ਗਏ ਜੀ ਉੱਥੇ।
ਹੂੰ। ਅੱਛਾ।
ਸਾਰਾ ਦਿਨ ਮਾਹੌਲ ਇਸ ਤਰ੍ਹਾਂ ਹੀ ਰਿਹਾ ਜੀ ਉੱਥੇ।
ਅੱਛਾ।
ਥੋੜਾ ਜਿਹਾ ਕੋਈ ਚੱਲਣੀ ਬੰਦ ਹੋ ਜਾਣੀ।
ਹੂੰ।
ਫਿਰ ਜਿਹੜੇ ਸਾਡੇ ਨਾਲ ਪੁਰਾਣੇ ਬੰਦੇ ਸੀ ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਤੁਸੀਂ ਨਾ ਫਾਇਰਿੰਗ ਕਰੋ ਜੀ, ਤੁਸੀਂ ਅਸਲਾ ਸਾਨੂੰ ਦੇ ਜਾਓ ਤੇ ਤੁਸੀਂ ਖਾਲੀ ਹੱਥ ਹੱਥ ਖੜੇ ਕਰਕੇ ਤੇ ਫੌਜ ਦੇ ਕੋਲੇ ਜਾ ਵੜੋ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ।
ਹੂੰ। ਹੂੰ। ਹੂੰ।
ਚਲੋ ਜੀ, ਸ਼ਾਮ ਨੂੰ ਚਾਰ ਕੁ ਵਜੇ ਹੱਥ ਉਹਨਾਂ ਨੂੰ ਅਸਲਾ ਫੜਾ ਕੇ ਜੀ ਤੇ ਜਾ ਵੜੇ।
ਹੂੰ।
ਉੱਥੋਂ ਸਾਨੂੰ ਉਹਨਾਂ ਨੇ ਲਿਆ ਕੇ ਜੀ ਕਾਨਪੁਰ ਇੱਕ ਫੌਜ ਦਾ ਕੰਟੋਨਮੈਂਟ ਏਰੀਆ ਸੀ, ਉੱਥੇ ਉਹਨਾਂ ਨੇ ਸਾਨੂੰ ਲਿਆ ਕੇ ਛੇ ਸੱਤ ਦਿਨ ਰੱਖਿਆ।
ਹੂੰ।
ਜਣੇ ਜ਼ਿਆਦੇ ਹੋਣ ਦੇ ਕਰਨੇ ਜੀ ਖਾਣੇ ਦੀ ਪ੍ਰੋਬਲਮ ਆਉਣ ਲੱਗ ਜਾਂਦੀ, ਕਈ ਵਾਰੀ ਖਾਣਾ ਟਾਈਮ ਤੇ ਨਾ ਆਉਂਦਾ। ਫਿਰ ਜਦੋਂ ਅਸੀਂ ਉੱਥੇ ਰੌਲਾ ਕਰਦੇ, ਆਹ ਚੀਜ਼ ਸਹੀ ਨਹੀਂ, ਅੱਜ ਵੀ ਸਾਨੂੰ ਖਾਣਾ ਸਹੀ ਨਹੀਂ ਮਿਲਿਆ, ਇੱਥੇ ਪੈਣ ਦੀ ਕੋਈ ਸੁਵਿਧਾ ਸਾਡੀ ਠੀਕ ਨਹੀਂ। ਫਿਰ ਉਹਨਾਂ ਨੇ ਸਾਨੂੰ ਅੱਡੋ ਅੱਡ ਕਰਕੇ ਪੰਜਾਹ ਪੰਜਾਹ ਬੰਦੇ ਕਰਕੇ ਜੀ ਵੰਡਤਾ ਜੀ ਉਹਨਾਂ ਨੇ।
ਹੂੰ। ਕਿੰਨੇ ਕੁ ਜਾਣੇ ਸੀਗੇ ਉੱਥੇ ਤੁਸੀਂ?
ਅਸੀਂ ਉੱਥੇ ਜੀ ਤਕਰੀਬਨ ਬਾਰਾਂ ਤੇਰਾਂ ਸੌ ਬੰਦਾ ਇਕੱਠਾ ਸੀ।
ਓਕੇ।
ਹਾਂਜੀ।
ਹੂੰ।
ਉਹਦੇ ਬਾਅਦ ਜੀ ਸਾਨੂੰ ਉਹਨਾਂ ਨੇ ਅਲਮੋੜਾ ਡਿਸਟ੍ਰਿਕਟ 'ਚ, ਯੂਪੀ 'ਚ ਤੇ ਨੈਣੀਤਾਲ ਕਮੋਦ ਸੈਂਟਰ ਆ ਜੀ, ਸਾਨੂੰ ਉੱਥੇ ਕਮੋਦ ਸੈਂਟਰ 'ਚ ਭੇਜਤਾ ਉਹਨਾਂ ਨੇ।
ਹੂੰ।
ਉੱਥੇ ਜਦੋਂ ਅਸੀਂ ਗਏ ਜੀ, ਉੱਥੇ ਸਾਨੂੰ ਉਹਨਾਂ ਨੇ ਥੋੜ੍ਹੇ ਬੰਦੇ ਕਰਕੇ ਜੀ ਉਹਨਾਂ ਨੇ ਰੱਖਣਾ, ਖਾਣਾ ਦੇ ਦਿੰਦੇ, ਜਿਹੜੀ ਕੋਈ ਤੁਸੀਂ ਬਈ ਆਪਦੀ ਕੋਈ ਟ੍ਰੇਨਿੰਗ ਥੋੜ੍ਹੀ ਘਣੀ ਕਰਨੀ ਹੈ ਕਰ ਲਓ, ਪਰ ਤੁਸੀਂ ਇੱਥੋਂ ਬਾਹਰ ਨਹੀਂ ਜਾ ਸਕਦੇ, ਕੋਈ ਚਿੱਠੀ ਘਰੇ ਨਹੀਂ ਤੁਸੀਂ ਪਾ ਸਕਦੇ, ਫੋਨ ਦੀ ਉਹ ਸੁਵਿਧਾ ਹੀ ਨਹੀਂ ਸੀ ਜੀ, ਫੋਨ ਕਰਨਾ ਨਹੀਂ।
ਹੂੰ।
ਇੱਕ ਸਾਲ ਤੱਕ ਨਾ ਕੋਈ ਮਾਂ ਬਾਪ, ਨਾ ਕੋਈ ਭੈਣ ਭਰਾ, ਨਾ ਪਿੰਡ, ਨਾ ਸਾਡਾ ਕੋਈ ਸੰਬੰਧ ਹੀ ਨਹੀਂ ਹੋਇਆ ਜੀ।
ਹੂੰ।
ਇੱਕ ਸਾਲ ਤੋਂ ਬਾਅਦ ਉਹਨਾਂ ਨੇ ਜਦੋਂ ਸਾਨੂੰ ਦੱਸਿਆ ਵੀ ਤੁਸੀਂ ਵੀ ਇੱਕ ਦੋ ਬੰਦੇ ਜਾਇਆ ਕਰੋ ਛੁੱਟੀ, ਜਦੋਂ ਬੰਦਾ ਆ ਜੂਗਾ ਫਿਰ ਦੂਜਾ ਜਾਊਗਾ।
ਹੂੰ। ਹੂੰ ਫਿਰ ਦੂਜੇ ਹੂੰ।
ਜਦੋਂ ਸਾਡਾ ਪਹਿਲਾ ਬੰਦਾ ਆਇਆ, ਉਹ ਬੰਦੇ ਨੇ ਦੋ ਦਿਨਾਂ 'ਚ ਆ ਕੇ ਆਪਦੇ ਘਰੇ ਦੱਸਿਆ, ਨਾਂ ਲਿਖ ਕੇ ਦਿੱਤੇ ਜੀ ਅਸੀਂ ਉਹਨਾਂ ਨੂੰ ਆਪੋ ਆਪਣੇ ਪਿੰਡਾਂ ਦੇ ਵੀ ਤੁਸੀਂ ਵੀ ਆਹ ਪਿੰਡ ਜਾ ਕੇ ਦੱਸ ਕੇ ਆਓ ਵੀ ਸਹੀ ਹੈ ਜੀ, ਕੱਲ੍ਹ ਨੂੰ ਆਪਾਂ ਨੂੰ ਨਾ ਵੀ ਛੁੱਟੀਆਂ ਬੰਦ ਵੀ ਹੋ ਗਈਆਂ ਤੇ ਆਪਣੇ ਘਰੇ ਮਾਂ ਪਿਓ ਨੂੰ ਪਤਾ ਲੱਗ ਜੂਗਾ।
ਹੂੰ। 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 ਹੂੰ।
ਫਿਰ ਜੀ ਉੱਥੋਂ ਬਾਅਦ 'ਚ ਉਹਨਾਂ ਨੇ ਕੀ ਕੀਤਾ, ਦੁਬਾਰਾ ਇਨਕੁਆਇਰੀ ਸ਼ੁਰੂ ਕਰਤੀ ਜੀ। ਉੱਥੇ ਇਨਕੁਆਇਰੀ ਸ਼ੁਰੂ ਹੋਈ, ਜਿਹੜੇ ਜਿਹੜਾ ਬੰਦਾ ਇਨਕੁਆਇਰੀ ਜਿਹੜੇ ਹਿਸਾਬ ਨਾਲ ਉੱਥੇ ਕੁਐਸਚਨ ਕੀਤੇ ਜੀ ਉਹਨਾਂ ਨੇ ਬੋਲਿਆ ਸੀ, ਉਸ ਤੋਂ ਬਾਅਦ 'ਚ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜੀ ਉਹਨਾਂ ਨੇ ਪਨਿਸ਼ਮੈਂਟ ਦੇ ਕੇ ਤੇ ਅੱਡੋ ਅੱਡੀ ਭੇਜਤੇ ਜੀ।
ਹੂੰ। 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 ਹੂੰ।
ਕੋਈ ਸੈਂਟਰ 'ਚ ਜਾ ਵੜਿਆ ਜੀ, ਕਿਸੇ ਨੂੰ ਸਜ਼ਾ ਹੋ ਗਈ, ਸਿਵਲ 'ਚ ਵੀ ਬੰਦੇ ਜੇਲ੍ਹ 'ਚ ਜਾ ਵੜੇ ਜੀ।
ਹੂੰ। ਹੂੰ।
ਕੋਈ ਬੰਦਾ ਤਾਂ ਉਦੋਂ ਬਾਅਦ 'ਚ ਉਹਨਾਂ ਨੇ ਜੀ ਸਰਵਿਸ ਤੋਂ ਡਿਸਮਿਸ ਕਰਕੇ ਘਰੇ ਭੇਜਤਾ ਜੀ।
ਅੱਛਾ ਘਰੇ ਭੇਜਤਾ।
ਉਹ ਬੰਦੇ ਜੇ ਦਸ ਸਾਲ ਸਰਵਿਸ ਸੀ ਤਾਂ ਉਹ ਦਸ ਸਾਲ ਦਾ ਉਹਨੂੰ ਕੋਈ ਬੈਨੀਫਿਟ ਹੀ ਨਹੀਂ ਮਿਲਿਆ ਜੀ।
ਹੂੰ। ਹੂੰ।
ਉਹ ਬੰਦਾ ਘਰੇ ਅੱਜ ਵੀ ਉਵੇਂ ਹੀ ਤੁਰਿਆ ਫਿਰਦਾ।
ਹੂੰ।
ਕਈ ਬੰਦੇ ਇਹੋ ਜਿਹੇ ਜੀ ਜਿਹੜੇ ਨੇ ਛੋਟੇ, ਕਿਸੇ ਦੀ ਸਾਲ ਹੀ ਹੋਏ ਸੀ ਗਏ ਨੂੰ, ਕਿਸੇ ਨੂੰ ਛੇ ਮਹੀਨੇ ਹੋਏ ਸੀਗੇ ਜੀ, ਉਹ ਬੰਦਿਆਂ ਨੂੰ ਉਹਨਾਂ ਨੇ ਉਹ ਗਰੁੱਪ ਚੋਂ ਕੱਢ ਕੇ ਜੀ ਤੇ ਦੂਜੇ ਗਰੁੱਪਾਂ 'ਚ ਪਾ ਤਾ।
ਹੂੰ।
ਜਿਹੜੇ ਅਸੀਂ ਸੀ ਜੀ, ਮੰਨ ਲਓ ਪੰਜਾਹ ਬੰਦਿਆਂ ਦਾ ਸਾਡਾ ਗਰੁੱਪ ਸੀ, ਉਹ 'ਚ ਅਸੀਂ ਸੱਤ ਅੱਠ ਬੰਦਿਆਂ ਦਾ ਗਰੁੱਪ ਸੀ ਜਿਹੜਾ ਜੀ, ਸਾਨੂੰ ਚੱਕ ਕੇ ਉਹਨਾਂ ਨੇ ਇੱਕ ਆਰਟੀ ਗਰੁੱਪ 'ਚ ਸਿੱਟ ਪਾਤਾ ਜੀ।
ਹੂੰ। ਹੂੰ। ਹੂੰ।
ਉੱਥੋਂ ਆਰਟੀ 'ਚੋਂ ਵੀ ਫਿਰ ਉਹਨਾਂ ਨੇ ਜਦੋਂ ਜੀ ਸਾਡੀ ਟ੍ਰੇਨਿੰਗ ਪੂਰੀ ਹੋ ਗਈ, ਉਹਨਾਂ ਨੇ ਇਕੱਠੇ ਨਹੀਂ ਭੇਜੇ ਜੀ, ਫਿਰ ਉਹਨਾਂ ਨੇ ਇੱਕ ਯੂਨਿਟ 'ਚ ਇੱਕ ਇੱਕ ਬੰਦਾ ਭੇਜਤਾ ਜੀ।
ਓਕੇ।
ਵੀ ਇਹ ਬੰਦਿਆਂ ਨੂੰ ਕੇਰਾਂ ਹੁਣ ਅੱਡ ਹੋ ਗਏ, ਉਦੋਂ ਬਾਅਦ 'ਚ ਇਹ ਦੁਬਾਰਾ ਇਕੱਠੇ ਨਾ ਹੋਣ।
ਹੂੰ।
ਫਿਰ ਉਹਨਾਂ ਜਿਹੜੇ ਬੰਦੇ ਨਵੇਂ ਸੀ ਜੀ, ਉਹਨਾਂ ਤੇ ਤਾਂ ਉਹ ਚੀਜ਼ ਦਾ ਥੋੜ੍ਹਾ ਅਸਰ ਪਿਆ ਜੀ।
ਹੂੰ।
ਕਿਸੇ ਨੂੰ ਪੰਜ ਦਿਨਾਂ ਦਾ, ਕਿਸੇ ਨੂੰ ਸੱਤ ਦਿਨਾਂ ਦਾ ਪਨਿਸ਼ਮੈਂਟ ਹੋਇਆ।
ਹੂੰ।
ਪਰ ਜਿਹੜੇ ਬੰਦੇ ਪੁਰਾਣੇ ਸੀ ਜੀ, ਜਿਹਨਾਂ ਦੀ ਸਰਵਿਸ ਜ਼ਿਆਦਾ ਹੋ ਚੁੱਕੀ ਸੀ, ਉਹ ਬੰਦਿਆਂ ਤੇ ਬਹੁਤ ਜ਼ਿਆਦਾ ਅਸਰ ਪਿਆ ਜੀ ਉਹਨਾਂ ਦਾ।
ਹੂੰ। ਓਕੇ।
ਜਿਹੜੇ ਮੰਨ ਲਓ ਜੀ ਇੱਕ ਵੀਹ ਸਾਲ ਬੰਦਾ ਨੌਕਰੀ ਕੀਤੀ ਹੋਈ ਸੀ, ਉਹ ਬੰਦੇ ਦਾ ਵੀਹ ਦੇ ਵੀਹ ਸਾਲ ਦਾ ਹੀ ਕੰਮ ਖਤਮ ਹੋ ਗਿਆ ਜੀ।
ਹੂੰ। ਹੂੰ।
ਨਾ ਉਹਨੂੰ ਕੋਈ ਬੈਨੀਫਿਟ ਮਿਲਿਆ, ਨਾ ਉਹਨੂੰ ਅੱਜ ਕੋਈ ਬੈਨੀਫਿਟ ਦਿੰਦੀ ਹੈ ਜੀ ਗੌਰਮੈਂਟ।
ਹੂੰ। ਠੀਕ ਹੈ।
ਹਾਂਜੀ।
ਤੇ ਉਹ ਜਿਹੜਾ ਤੁਸੀਂ ਅਹ, ਤੁਹਾਡੇ ਕੋਲ ਅਸਲਾ ਸੀਗਾ, ਉਹਨਾਂ ਨੂੰ ਤੁਸੀਂ ਦੇ ਆਏ, ਉਹ ਫਿਰ ਦੁਬਾਰੇ ਉਹ- ਉਹਨਾਂ ਨੇ ਜਮ੍ਹਾਂ ਕਰਵਾਇਆ ਕਿ ਨਹੀਂ ਕਰਵਾਇਆ?
ਕੁਛ ਤਾਂ ਜੀ ਉੱਥੇ ਜਮ੍ਹਾਂ ਹੋ ਗਿਆ, ਕੁਛ ਜਿਹੜੇ ਬੰਦੇ ਜੀ ਮਾਰੇ ਗਏ, ਉਹਨਾਂ ਦਾ ਅਸਲਾ ਤਾਂ ਹੀ ਰਹਿ ਗਿਆ ਜੀ ਉੱਥੇ।
ਹੂੰ। ਹਾਂ। ਉਹ ਐਂ ਰਹਿ ਗਿਆ।
ਹਾਂਜੀ ਹਾਂ, ਉਹ ਤਾਂ ਮੰਨ ਲਓ ਸਿਵਲ ਨੇ ਚੱਕ ਲਿਆ ਜਾਂ ਫੌਜ ਨੇ ਚੱਕ ਲਿਆ, ਉਹਦਾ ਕੋਈ ਪਤਾ ਹੀ ਨਹੀਂ ਲੱਗਿਆ।
ਹੂੰ।
ਕੋਈ ਬੰਦਾ ਜਿਹੜਾ ਇਕੱਲਾ ਸੀ ਜੀ, ਮੰਨ ਲਓ ਟਲ ਗਿਆ, ਉਹ ਸਿਵਲ ਤੋਂ ਡਰਦੇ ਨੇ ਵੀ ਉਹਨੇ ਅਸਲਾ ਸੁੱਟਤਾ ਜੀ।
ਹੂੰ। ਹੂੰ। ਹੂੰ, ਹੂੰ,
ਜੇ ਕੋਈ ਮੰਨ ਲਓ ਜੀ ਇੱਕ ਜੀਪ 'ਚ ਸੀ ਜਾਂ ਬੰਦਾ ਉਹ ਟਰੱਕ ਚਾਰ ਪੰਜ ਹੀ ਬੰਦੇ ਸੀ, ਉਹਨਾਂ ਨੂੰ ਪਤਾ ਲੱਗ ਵੀ ਗਾਂਹ ਤਾਂ ਆਪਾਂ ਘੇਰੇ ਜਾਵਾਂਗੇ ਵੀ, ਤੇ ਉਹਨਾਂ ਨੇ ਡਰਦਿਆਂ ਨੇ ਵੀ ਜੀ ਉਹ ਮੰਨ ਲਓ ਅਸਲੇ ਸਾਈਡ ਕਰਤੇ ਵੀ ਆਪਾਂ ਅਸਲਾ ਹੋਊਗਾ ਤਾਂ ਆਪਾਂ ਨੂੰ ਫੜੇ ਜਾਵਾਂਗੇ ਇੱਥੇ ਆ ਕੇ।
ਹੂੰ। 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 ਠੀਕ ਹੈ। ਮਤਲਬ ਇਹਦਾ ਜਿਹੜਾ ਚੁਰਾਸੀ ਦਾ ਅਸਰ ਪੂਰਾ ਰਿਹਾ ਆਰਮੀ ਦੇ ਵਿੱਚ ਵੀ।
ਹਾਂਜੀ ਹਾਂਜੀ, ਬਹੁਤ ਜਿਹੜੀਆਂ ਪੱਕੀਆਂ ਯੂਨਿਟਾਂ ਸੀ ਜੀ, ਉਹ ਯੂਨਿਟਾਂ ਬਹੁਤ ਭੱਜ ਗਈਆਂ ਸੀ।
ਹੂੰ। ਹੂੰ। ਅੱਛਾ, ਭੱਜ ਗਈਆਂ ਸੀ।
ਹਾਂਜੀ ਹਾਂ, ਸੈਂਟਰ ਤਾਂ ਚਲੋ ਨਵੇਂ ਮੁੰਡੇ ਸੀ ਇਹਨਾਂ ਤਾਂ, ਪਰ ਜਿਹੜੇ ਪੁਰਾਣੇ ਬੰਦੇ ਜਿਨ੍ਹਾਂ ਦੀ ਜੀ ਅਠਾਈ ਅਠਾਈ ਉਨੱਤੀ ਉਨੱਤੀ ਸਾਲ ਨੌਕਰੀ ਸੀ, ਉਹ ਬੰਦਿਆਂ ਨੇ ਵੀ ਆਪਦੀ ਮੰਨ ਲਓ ਨੌਕਰੀ ਛੱਡ ਕੇ
ਹੂੰ। ਹੂੰ। ਹੂੰ।
ਚੱਲ ਪਏ ਸੀ ਵੀ ਨਹੀਂ ਵੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਇਹ ਪੈਸੇ ਦੀ।
ਮਤਲਬ ਕੌਮ ਵਾਸਤੇ ਆ ਗਏ।
ਹਾਂਜੀ ਹਾਂ। ਤੇ ਕਈ ਬੰਦੇ ਵੀ ਇਹੋ ਜਿਹੇ ਸੀ ਜੀ, ਮ- ਮੰਨ ਲਓ ਗੰਗਾ ਨਗਰ ਤੋਂ ਬੰਦੇ ਇੱਕ ਯੂਨਿਟ ਭੱਜੀ ਸੀ, ਉਹ ਬੰਦਿਆਂ ਨੇ ਆ ਕੇ ਅੰਮ੍ਰਿਤਸਰ ਵੀ ਆਪਦਾ ਲੜਾਈ ਕੀਤੀ ਹੋਈ ਹੈ ਜੀ।
ਹੂੰ। ਅੱਛਾ, ਜਦੋਂ ਹਮਲਾ ਹੋਇਆ ਸੀਗਾ ਉੱਥੇ?
ਹਾਂਜੀ ਹਾਂ, ਉੱਥੋਂ ਤੱਕ ਵੀ ਉਹ ਬੰਦੇ ਪਹੁੰਚੇ ਹੋਏ ਗੰਗਾ ਨਗਰ ਤੋਂ, ਕਿਉਂਕਿ ਇਹ ਗੰਗਾ ਨਗਰ ਨੇੜੇ ਹੋ ਗਿਆ ਜੀ ਪੰਜਾਬ ਦੇ।
ਹੂੰ ਹੂੰ ਹੂੰ।
ਇੱਕ ਉਹਨਾਂ ਨੂੰ ਥੋੜੇ ਬੰਦੇ ਕਰਕੇ ਜੀ ਉਹਨਾਂ ਨੂੰ ਲੰਘਣਾ ਸੌਖਾ ਹੋ ਗਿਆ।
ਹੂੰ।
ਜਿਹੜੇ ਦੂਰੋਂ ਸੀ ਭੱਜੇ, ਜਿਵੇਂ ਕੋਈ ਟੈਂਕ ਲੈ ਕੇ ਭੱਜਿਆ ਸੀ ਜੀ, ਕੋਈ ਤੋਪ ਲੈ ਕੇ ਭੱਜਿਆ ਸੀ, ਉਹ ਬੰਦਿਆਂ ਨੂੰ ਪੰਜਾਬ 'ਚ ਆਉਣ ਵਾਸਤੇ ਦੋ ਦੋ ਤਿੰਨ ਤਿੰਨ ਦਿਨਾਂ ਦਾ ਸਮਾਂ ਚਾਹੀਦਾ ਸੀ।
ਅੱਛਾ, ਟੈਂਕ ਲੈ ਕੇ ਭੱਜੇ ਸੀਗੇ?
ਹਾਂਜੀ ਹਾਂ।
ਓਕੇ।
ਕਈ ਯੂਨਿਟਾਂ ਸੀ ਜਿਹੜੀਆਂ ਜੀ ਮੰਨ ਲਓ ਮੰਨ ਲਓ ਗੰਨਾਂ ਲੈ ਕੇ ਭੱਜੀਆਂ ਸੀ ਉਸ ਟਾਈਮ ਤੇ।
ਓਕੇ। ਹੂੰ, ਠੀਕ ਹੈ।